ਪਿਤਾ ਜੀ ਮਜ਼ਦੂਰੀ ਕਰਦੇ ਆ, BA ਕਰਵਾਈ ਆ ਉਹਨਾਂ ਨੇ ਮੈਨੂੰ। ਹਾਂਜੀ, ਤੇ ਮਜ਼ਦੂਰੀ ਕਰਕੇ ਮੈਨੂੰ ਇੱਥੋਂ ਤੱਕ ਪੜ੍ਹਾਇਆ, ਪਰ ਜੌਬ ਨਹੀਂ ਮਿਲੀ, ਬਹੁਤ ਅਪਲਾਈ ਕੀਤਾ। ਮੇਰੇ ਪਾਪਾ ਇੱਥੋਂ ਤੱਕ ਉਹਨਾਂ ਨੇ ਕੀਤਾ, ਸਟਰਗਲ ਕੀਤਾ ਆ, ਪਰ ਚਾਹੇ ਗਰੀਬੀ 'ਚ ਹੀ ਕੀਤਾ ਆ ਵੀ ਸਾਡੀ ਛੱਤ ਪੈ ਜੇ, ਸਾਨੂੰ ਛੱਤ, ਸਾਡਾ ਘਰ ਬਣਾ ਦਿੱਤਾ ਜਾਵੇ। ਹਾਲਾਤ ਤੇ ਸਰ ਬਹੁਤ ਮਾੜੇ ਨੇ, ਅੱਜ ਤੱਕ ਵੀ ਮਾੜੇ ਨੇ। ਕਿਤੇ ਪਾਪਾ ਨੂੰ ਕੰਮ ਮਿਲਦਾ ਕਰ ਲੈਂਦੇ, ਨਹੀਂ ਮਿਲਦਾ ਨਹੀਂ ਵੀ ਕਰਦੇ। ਕਿਸੇ ਵੇਲੇ ਰੋਟੀ ਵੀ ਸਾਨੂੰ ਨਹੀਂ ਖਾਣੀ ਪੈਂਦੀ। ਸਰ, ਭਰਾ ਵੀ ਮਜ਼ਦੂਰੀ ਕਰਦੇ ਆ, ਕਿਤੇ ਕੰਮ ਮਿਲ ਜਾਂਦਾ ਹੈ ਕਰ ਲੈਂਦੇ ਆ, ਨਹੀਂ ਮਿਲਦਾ ਨਹੀਂ ਵੀ। ਕਿਸੇ ਵੇਲੇ 10-10, 15-15 ਦਿਨ, ਮਹੀਨਾ ਵੀ ਨਹੀਂ ਕੰਮ ਕਰਦੇ, ਮਿਲਦਾ ਹੀ ਨਹੀਂ ਆ। ਪਾਣੀ ਤਾਂ ਬਹੁਤ ਆਉਂਦਾ ਹੈ, ਕਮਰੇ ਵੀ ਬਹੁਤ ਚੋਂਦੇ ਆ। ਕਿਸੇ ਵੇਲੇ ਸਾਨੂੰ ਰਾਤ ਵੀ ਬਹਿ ਕੇ ਕੱਟਣੀ ਪੈਂਦੀ ਆ, ਜਦੋਂ ਛੱਤ ਚੋਂਦੀ ਆ ਤੇ ਸਾਡੇ ਉੱਪਰ ਪਾਣੀ ਡਿੱਗਦਾ ਆ, ਪਾਣੀ ਵੀ ਨਾਲ ਅਸੀਂ ਕੱਢਣਾ ਹੁੰਦਾ ਆ, ਨਾਲ ਹੀ ਸਾਡੇ ਉੱਪਰ ਪਾਣੀ ਡਿੱਗਦਾ ਆ, ਰਾਤ ਜਾਗ ਕੇ ਕੱਢਣੀ ਪੈਂਦੀ। ਸਰ, ਪਾਣੀ ਦਾ ਇੰਤਜ਼ਾਮ ਤਾਂ ਨਹੀਂ ਹੈਗਾ। ਤਾਇਆ ਜੀ ਆ, ਉਹਨਾਂ ਦੇ ਲੈਟਰਿਨ ਬਾਥਰੂਮ ਆ, ਉੱਧਰ ਹੀ ਜਾਈਦਾ ਆ, ਪਾਣੀ ਵੀ ਉਹਨਾਂ ਦਾ ਹੀ ਵਰਤੀਦਾ ਆ। ਹਾਂਜੀ, ਇੱਥੋਂ ਤੱਕ ਕਿ ਬਸ ਸਾਡਾ ਇਹੀ ਆ, ਸਾਡੇ ਕੋਲ ਕਮਰੇ ਆ ਬਸ ਸਾਡੇ ਕੋਲ, ਹੋਰ ਕੁਛ ਨਹੀਂ। ਸਰ, ਆਉਂਦੇ ਆ, ਜਦੋਂ ਇਲੈਕਸ਼ਨ ਹੁੰਦੇ ਆ, ਵੋਟਾਂ ਲੈਣ ਆਉਂਦੇ ਆ, ਉਸ ਟਾਈਮ ਤੇ ਕਹਿ ਦਿੰਦੇ ਆ ਅਸੀਂ ਤੁਹਾਡਾ ਘਰ ਵੀ ਬਣਾ ਦਾਂਗੇ, ਵੀ ਇਹ ਵੀ ਕਰ ਦਾਂਗੇ, ਮਤਲਬ ਬਹੁਤ ਕੁਛ ਬੋਲਦੇ ਆ, ਪਰ ਕਰਦੇ ਬਾਅਦ ਵਿੱਚ ਕੁਛ ਵੀ ਨਹੀਂ ਆ।
ਦੇਵੀ ਦਾਸਪੁਰੇ ਪਿੰਡ ਵਿੱਚ ਪਹੁੰਚੇ ਹਾਂ ਤੇ ਇੱਕ ਗਰੀਬ ਪਰਿਵਾਰ ਦੇ ਘਰ ਪਹੁੰਚਿਆ। ਸਭ ਤੋਂ ਪਹਿਲਾਂ ਮੈਂ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਘਰ ਦੇ ਹਾਲਾਤ ਵਿਖਾਏ ਜਾਣ ਕਿ ਇੱਕ ਦਿਹਾੜੀ ਕਰਨ ਵਾਲੇ ਮਜ਼ਦੂਰ ਨੇ ਆਪਣੀਆਂ ਧੀਆਂ ਨੂੰ BA ਤੱਕ ਪੜ੍ਹਾਇਆ ਤੇ ਬੱਚਿਆਂ ਨੂੰ, ਆਪਣੇ ਦੋ ਬੇਟਿਆਂ ਨੂੰ ਵੀ ਪੜ੍ਹਾਇਆ। ਪੂਰੀ ਕੋਸ਼ਿਸ਼ ਕੀਤੀ ਕਿ ਘਰ ਦਾ ਜਿਹੜਾ ਮੁਹਾਣਾ ਬਦਲਿਆ ਜਾਵੇ, ਪਰ ਘਰ ਦੇ ਹਾਲਾਤ ਹੱਦ ਤੋਂ ਬਦਤਰ ਬਣ ਗਏ, ਜਿਸ ਦੇ ਕਾਰਨ ਉਹਨਾਂ ਦੀ ਪਤਨੀ ਵੀ ਇਸ ਸੰਸਾਰ ਬੱਚਿਆਂ ਨੂੰ ਛੱਡ ਕੇ ਤਾਂ ਪ੍ਰਮਾਤਮਾ ਨੇ ਆਪਣੇ ਕੋਲ ਉਹਨੂੰ ਲੈ ਲਿਆ। ਤਾਂ ਘਰ ਦੇ ਹਾਲਾਤ ਇੰਨੇ ਨਾਜ਼ੁਕ ਨੇ ਕਿ ਜਿਸ ਕਾਰਨ ਘਰ ਨਹੀਂ ਬਣਿਆ ਤੇ ਪਰ ਬੱਚਿਆਂ ਦੀ ਪੜ੍ਹਾਈ ਤੇ ਪੂਰਾ ਜ਼ੋਰ ਲਾਇਆ। ਬੇਟੀਆਂ ਨੇ ਸੋਚਿਆ ਸੀ ਕਿ ਚੱਲ ਅਸੀਂ BA ਕਰਕੇ, ਪੜ੍ਹਾਈ ਕਰਕੇ ਬੱਚੇ ਆਪਣੇ ਪਿਤਾ ਦਾ ਹੱਥ ਵੰਡਾਵਾਂਗੇ ਤਾਂ ਆਪਣਾ ਘਰ ਬਣਾ ਲਵਾਂਗੇ, ਪਰ ਅੱਜ ਫੇਰ ਦਾਨੀ ਵੀਰਾਂ ਦੇ ਅਗਾੜੀ ਅਪੀਲ ਕਰਨੀ ਪਈ ਕਿ ਸਾਨੂੰ ਘਰ ਬਣਾ ਦਿਓ। ਇੱਕ ਵਾਰੀ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਇਹ ਤਸਵੀਰ ਵਿਖਾਈ ਜਾਵੇ ਕਿ ਕਿੰਨਾ ਨੀਵਾਂ ਜਿਹੜਾ ਕਮਰਾ ਏ ਤੇ ਕਿੰਨਾ ਬਾਹਰ ਉੱਚਾ ਏ, ਤੇ ਜਦੋਂ ਮੀਂਹ ਪੈਂਦਾ ਏ ਤੇ ਇਹ ਜਿਹੜਾ ਪਾਣੀ ਸਾਰਾ ਅੰਦਰ ਆ ਜਾਂਦਾ ਏ ਤੇ ਜਿਹੜਾ ਇਹਨਾਂ ਨੂੰ ਭਾਂਡਿਆਂ ਦੇ ਨਾਲ ਕੱਢਣਾ ਪੈਂਦਾ ਏ। ਤਾਂ ਪਰਿਵਾਰ ਨਾਲ ਗੱਲਬਾਤ ਕਰਦੇ ਆਂ ਕਿ ਕੀ ਹਾਲਾਤ ਨੇ ਪਰਿਵਾਰ ਦੇ ਤੇ ਕਿਵੇਂ ਜਿਹੜਾ ਗੁਜ਼ਾਰਾ ਚੱਲਦਾ ਏ। ਬੇਟਾ, ਕੀ ਨਾਂ ਤੇ ਕਿਹੜਾ ਪਿੰਡ ਹੈ ਇਹ?
ਸਰ, ਮੇਰਾ ਨਾਮ ਰੁਪਿੰਦਰ ਕੌਰ ਹੈ, ਪਿੰਡ ਮੇਰਾ ਦੇਵੀਦਾਸਪੁਰ ਹੈ, ਜੰਡਿਆਲਾ ਵਿਲੇਜ।
ਇਹ ਵੀ ਦੱਸਿਓ ਕਿ ਪਿਤਾ ਜੀ ਕੀ ਕੰਮ ਕਰਦੇ ਆ ਤੇ ਕਿੰਨਾ ਤੁਹਾਨੂੰ ਪੜ੍ਹਾਇਆ ਉਹਨਾਂ ਨੇ?
ਪਿਤਾ ਜੀ ਮਜ਼ਦੂਰੀ ਕਰਦੇ ਆ, BA ਕਰਵਾਈ ਆ ਉਹਨਾਂ ਨੇ ਮੈਨੂੰ। ਹਾਂਜੀ, ਤੇ ਮਜ਼ਦੂਰੀ ਕਰਕੇ ਮੈਨੂੰ ਇੱਥੋਂ ਤੱਕ ਪੜ੍ਹਾਇਆ, ਪਰ ਜੋਬ ਨਹੀਂ ਮਿਲੀ, ਬਹੁਤ ਅਪਲਾਈ ਕੀਤਾ।
ਸਰਕਾਰਾਂ ਕਹਿੰਦੀਆਂ ਨੇ ਕਿ ਪੜ੍ਹਾਈ ਦੇ ਜਿਹੜਾ ਯੋਗ ਹੈ, ਜਿਹੜਾ ਵਾਕਈ ਨੌਕਰੀ ਦੇ ਯੋਗ ਹੈ, ਉਹਨਾਂ ਨੂੰ ਅਸੀਂ ਨੌਕਰੀਆਂ ਬਹੁਤ ਦਿੱਤੀਆਂ ਤੇ ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸਿਆਂ ਤੋਂ ਦਿੱਤੀਆਂ, ਫਿਰ ਤੁਹਾਨੂੰ ਕਿਉਂ ਨਹੀਂ ਮਿਲੀ?
ਸਰ, ਮੈਨੂੰ ਤਾਂ ਜੋਬ ਨਹੀਂ ਮਿਲੀ ਕੋਈ ਵੀ ਸਰਕਾਰ ਨੇ, ਇੱਥੋਂ ਤੱਕ ਕਿ ਇੰਨਾ ਹੀ ਅਪਲਾਈ ਕਰਨ ਦੇ ਬਾਵਜੂਦ ਵੀ ਮੈਨੂੰ ਜੋਬ ਨਹੀਂ ਮਿਲੀ। ਮੈਂ ਤਾਂ ਸਰਕਾਰ ਨੂੰ ਵੀ ਨਹੀਂ, ਕੁਛ ਨਹੀਂ।
ਤਾਂ ਮਾਤਾ ਨੂੰ ਕੀ ਗੱਲ ਹੋਈ ਸੀ? ਮਾਤਾ ਜੀ ਇਸ ਦੁਨੀਆ ਤੇ ਨਹੀਂ ਰਹੇ, ਕੀ ਗੱਲ ਹੋਈ ਸੀ, ਕਿੰਨਾ ਚਿਰ ਹੋ ਗਿਆ?
ਸਰ, ਉਹਨਾਂ ਨੂੰ ਪੂਰੇ 2.5 ਸਾਲ ਹੋ ਗਏ ਜੀ, ਉਹਨਾਂ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਆ ਗਈ ਸੀ। ਹਾਂਜੀ, ਹਾਰਟ ਅਟੈਕ ਹੋਇਆ ਤੇ ਅੱਜ 2.5 ਸਾਲ ਹੋ ਗਏ ਉਹਨਾਂ ਦੀ ਡੈਥ ਹੋ ਗਈ।
ਬੇਟਾ ਜੀ, ਇੰਨਾ ਪਿਤਾ ਜੀ ਨੇ ਸੰਘਰਸ਼ ਕੀਤਾ ਦਿਹਾੜੀਆਂ ਕਰਕੇ, ਪਿੰਡ ਦੇ ਵਿੱਚ ਕਿਤੇ ਦਿਹਾੜੀ ਮਿਲਦੀ ਹੈ ਤੇ ਕਿਤੇ ਨਹੀਂ ਵੀ ਮਿਲਦੀ।
ਨਹੀਂ ਵੀ ਮਿਲਦੀ, ਹਾਂਜੀ।
ਤੁਹਾਨੂੰ BA ਪੜ੍ਹਾਇਆ, ਤੁਸੀਂ ਵੀ ਸੋਚਿਆ ਹੋਵੇਗਾ ਕਿ ਪਿਤਾ ਦੀ ਹੈਲਪ ਕਰਾਂਗੇ ਜਾਂ ਘਰ ਬਣਾ ਲਾਂਗੇ। ਫਿਰ ਪਿਤਾ ਵੱਲ ਵੇਖ ਕੇ ਹੁਣ ਫਿਰ ਮਨ ਨੂੰ ਰੋਣ ਨਹੀਂ ਆਉਂਦਾ, ਫਿਰ ਦੁੱਖ ਨਹੀਂ ਆਉਂਦਾ ਇਸ ਚੀਜ਼ ਦਾ?
ਸਰ, ਦੁੱਖ ਤੇ ਆਉਂਦਾ ਹੀ ਆ ਵੀ ਇੰਨਾ ਸਾਨੂੰ ਗਰੀਬੀ ਦੇ ਬਾਵਜੂਦ ਵੀ ਮੈਨੂੰ ਇੱਥੋਂ ਤੱਕ ਪੜ੍ਹਾਇਆ, ਪਰ ਨਹੀਂ ਸਰ, ਜੋਬ ਹੀ ਨਹੀਂ ਮਿਲੀ, ਕਿਉਂਕਿ ਅਪਲਾਈ ਵੀ ਬਹੁਤ ਕੀਤਾ ਬਟ ਕਿਸਮਤ ਹੀ ਇਵੇਂ ਦੀ ਆ ਕਿ ਇੱਥੋਂ ਤੱਕ ਵੀ ਸਾਡੀ ਆਹ ਹਾਲਾਤ ਨੇ ਅੱਜ ਤੱਕ।
ਫਿਰ ਕਹਿੰਦੇ ਜਦੋਂ ਧੀਆਂ ਜਵਾਨ ਹੋ ਜਾਂਦੀਆਂ, ਆਪਣੀ ਮਾਂ ਨਾਲ ਦੁੱਖ ਸੁੱਖ ਕਰ ਸਕਦੀਆਂ, ਫਿਰ ਹੁਣ ਉਹਨਾਂ ਦੀ ਕਮੀ ਜਿਹੜੀ ਰੜਕਦੀ ਆ ਮਾਂ ਦੀ ਕਿ ਨਹੀਂ ਰੜਕਦੀ?
ਸਰ, ਬਹੁਤ ਰੜਕਦੀ ਆ, ਤੁਹਾਨੂੰ ਪਤਾ ਮਾਂ ਤੇ ਮਾਂ ਹੀ ਹੁੰਦੀ ਆ, ਅੱਜ ਕੱਲ੍ਹ ਤੇ ਮਾਂ ਕੋਈ ਵੀ ਨਹੀਂ ਬਣ ਸਕਦਾ। ਤੇ
ਕਿਵੇਂ ਦੀ ਜਿਹੜੀ ਮਦਦ ਸਹਾਇਤਾ ਚਾਹੀਦੀ ਹੈ ਘਰ?
ਸਰ, ਸਹਾਇਤਾ ਤਾਂ ਸਾਨੂੰ ਇਹੀ ਚਾਹੀਦੀ ਆ ਕਿ ਚਲੋ ਮੇਰੇ ਪਾਪਾ ਇੱਥੋਂ ਤੱਕ ਉਹਨਾਂ ਨੇ ਕੀਤਾ, ਸਟਰਗਲ ਕੀਤਾ ਆ, ਵਾ ਚਾਹੇ ਗਰੀਬੀ 'ਚ ਹੀ ਕੀਤਾ ਆ, ਵੀ ਸਾਡੀ ਛੱਤ ਪੈ ਜੇ, ਸਾਨੂੰ ਛੱਤ, ਸਾਡਾ ਘਰ ਬਣਾ ਦਿੱਤਾ ਜਾਵੇ।
ਫਿਰ ਮਨ ਭਰ ਆਉਂਦਾ ਇੰਨੀ ਗੱਲ ਕਰਦੇ ਆ ਕਿ ਜਦੋਂ ਪਿਤਾ ਨੇ ਇੰਨਾ ਚਿਰ ਸੰਘਰਸ਼ ਕੀਤਾ ਹੋਵੇ, ਧੀਆਂ ਨੂੰ ਪੜ੍ਹਾਇਆ ਹੋਵੇ ਤੇ ਫਿਰ ਵੀ ਹਾਲਾਤ ਇਸ ਤਰ੍ਹਾਂ ਦੇ ਰਹਿਣ।
ਹਾਂਜੀ, ਹਾਲਾਤ ਤੇ ਸਰ ਬਹੁਤ ਮਾੜੇ ਨੇ, ਅੱਜ ਤੱਕ ਵੀ ਮਾੜੇ ਨੇ। ਕਿਤੇ ਪਾਪਾ ਨੂੰ ਕੰਮ ਮਿਲਦਾ ਕਰ ਲੈਂਦੇ, ਨਹੀਂ ਮਿਲਦਾ ਨਹੀਂ ਵੀ ਕਰਦੇ। ਕਿਸੇ ਵੇਲੇ ਰੋਟੀ ਵੀ ਸਾਨੂੰ ਨਹੀਂ ਖਾਣੀ ਪੈਂਦੀ।
ਕਿੰਨੀ ਕੁ ਉਮਰ ਹੈ ਪਿਤਾ ਜੀ ਦੀ?
ਸਰ, ਉਹਨਾਂ ਦੀ ਹੋ ਗਈ ਆ 50 ਤੇ ਹੈਗੀ ਆ ਉਹਨਾਂ ਦੀ, 51 ਜਾਂ 2 ਇੱਥੋਂ ਤੱਕ ਹੈਗੀ ਆ।
ਅੱਛਾ, ਤਾਂ ਕਿੰਨੇ ਭੈਣ ਭਰਾ ਹੋਏ ਤੇ ਫਿਰ ਭਰਾ ਕੀ ਕਰਦੇ ਆ, ਫਿਰ ਕਿਵੇਂ ਗੁਜ਼ਾਰਾ ਘਰ ਦਾ ਚੱਲਦਾ, ਰੋਟੀ ਦੋਵੇਂ ਟਾਈਮ ਪੱਕਦੀ ਆ?
ਹਾਂਜੀ। ਸਰ, ਕਿਸੇ ਵੇਲੇ ਰੋਟੀ ਪੱਕਦੀ, ਕਿਸੇ ਵੇਲੇ ਨਹੀਂ ਵੀ ਪੱਕਦੀ। ਅਸੀਂ ਚਾਰ ਭੈਣ ਭਰਾ ਆ, ਦੋ ਭੈਣਾਂ ਆ, ਦੋ ਭਰਾ ਆ।
ਉਹ ਕੀ ਕਰਦੇ ਭਰਾ?
ਸਰ, ਭਰਾ ਵੀ ਮਜ਼ਦੂਰੀ ਕਰਦੇ ਆ, ਕਿਤੇ ਕੰਮ ਮਿਲ ਜਾਂਦਾ ਹੈ ਕਰ ਲੈਂਦੇ ਆ, ਨਹੀਂ ਮਿਲਦਾ ਨਹੀਂ ਵੀ। ਕਿਸੇ ਵੇਲੇ 10-10 15-15 ਦਿਨ, ਮਹੀਨਾ ਵੀ ਨਹੀਂ ਕੰਮ ਕਰਦੇ, ਮਿਲਦਾ ਹੀ ਨਹੀਂ ਆ। ਹਾਂਜੀ।
ਜਦੋਂ ਬਰਸਾਤਾਂ ਆਉਂਦੀਆਂ ਏ ਤਾਂ ਆ ਜਿਹੜੇ ਵਾਰ ਕੀਤੇ ਆ ਉਦੋਂ ਪਾਣੀ ਅੰਦਰ ਆ ਜਾਂਦਾ, ਇਹ ਕਮਰੇ ਵਿੱਚ ਆਉਂਦੇ ਆ?
ਸਰ, ਬਹੁਤ ਪਾਣੀ ਤਾਂ ਬਹੁਤ ਆਉਂਦਾ ਹੈ, ਕਮਰੇ ਵੀ ਬਹੁਤ ਚੋਂਦੇ ਆ। ਕਿਸੇ ਵੇਲੇ ਸਾਨੂੰ ਰਾਤ ਵੀ ਬਹਿ ਕੇ ਕੱਟਣੀ ਪੈਂਦੀ ਆ, ਜਦੋਂ ਛੱਤ ਚੋਂਦੀ ਆ ਤੇ ਸਾਡੇ ਉੱਪਰ ਪਾਣੀ ਡਿੱਗਦਾ ਆ। ਪਾਣੀ ਵੀ ਨਾਲ ਅਸੀਂ ਕੱਢਣਾ ਹੁੰਦਾ ਆ, ਨਾਲ ਹੀ ਸਾਡੇ ਉੱਪਰ ਪਾਣੀ ਡਿੱਗਦਾ ਆ, ਰਾਤ ਜਾਗ ਕੇ ਕੱਢਣੀ ਪੈਂਦੀ।
ਉਦੋਂ ਫਿਰ ਮਨ ਨੂੰ ਦੁੱਖ ਆਉਂਦਾ ਹੈ ਜਾਂ ਪਰਮਾਤਮਾ ਨਾਲ ਗਿਲਾ ਕਰੀਦਾ ਹੈ ਕਿ ਨਹੀਂ ਕਿ ਫਿਰ ਅਸੀਂ ਕਿਹੜੇ ਮਾੜੇ ਕਰਮ ਕੀਤੇ ਆ?
ਸਰ, ਗਿਲਾ ਤੇ ਆਉਂਦਾ ਹੀ ਆ ਉਸ ਟਾਈਮ 'ਤੇ, ਤੇ ਅਸੀਂ ਵਾਹਿਗੁਰੂ ਨੂੰ ਇਹੀ ਕਹਿੰਦੇ ਹਾਂ ਕਿ ਸਾਡੀ ਕਿਸਮਤ ਇੰਨੀ ਮਾੜੀ ਆ ਕਿ ਸਾਨੂੰ ਆਹ ਦਿਨ ਵੇਖਣੇ ਪੈਂਦੇ ਆ। ਜੇ ਸਾਡੇ ਪੇਰੈਂਟਸ ਨੂੰ ਆਹ ਦਿਨ ਵੇਖਣੇ ਪੈਂਦੇ ਆ, ਸਾਨੂੰ ਵੀ ਇਹੀ ਆ। ਜੇ ਸਾਡੇ ਪਾਪਾ ਨੇ ਇੱਥੋਂ ਤੱਕ ਸਾਨੂੰ ਇਹ ਆ ਕਿ ਗਰੀਬੀ 'ਚ ਪੜ੍ਹਾਇਆ ਆ, ਫਿਰ ਵੀ ਕੁਝ ਨਹੀਂ, ਸਾਨੂੰ ਵੀ ਜੋਬ ਵੀ ਨਹੀਂ ਮਿਲੀ ਕਿ ਅਸੀਂ ਪਾਪਾ ਦੀ ਹੈਲਪ ਕਰ ਸਕੀਏ, ਘਰ ਬਣਾ ਸਕੀਏ।
ਲੈਟਰਿਨ ਬਾਥਰੂਮ ਹੈਗੇ ਆ ਜਾਂ ਨਹੀਂ ਹੈਗੇ, ਜਾਂ ਪਾਣੀ ਦਾ ਇੰਤਜ਼ਾਮ ਹੈਗਾ ਹੈ ਕੁਝ, ਇਹ ਵੀ ਜ਼ਰੂਰ ਦੱਸਿਓ।
ਸਰ, ਪਾਣੀ ਦਾ ਇੰਤਜ਼ਾਮ ਤਾਂ ਨਹੀਂ ਹੈਗਾ। ਤਾਇਆ ਜੀ ਆ, ਉਹਨਾਂ ਦੇ ਲੈਟਰਿਨ ਬਾਥਰੂਮ ਆ, ਉੱਧਰ ਹੀ ਜਾਈਦਾ ਆ, ਪਾਣੀ ਵੀ ਉਹਨਾਂ ਦਾ ਹੀ ਵਰਤੀਦਾ ਆ। ਹਾਂਜੀ, ਇੱਥੋਂ ਤੱਕ ਕਿ ਬਸ ਸਾਡਾ ਇਹੀ ਆ, ਸਾਡੇ ਕੋਲ ਕਮਰੇ ਹੀ ਆ ਬਸ ਇਹ ਦੋ, ਹੋਰ ਕੁਛ ਨਹੀਂ।
ਕਦੀ ਕੋਈ ਰਿਸ਼ਤੇਦਾਰ ਆਇਆ ਹੋਵੇ, ਕੋਈ ਪਿੰਡ ਦੀ ਪੰਚਾਇਤ ਆਈ ਹੋਵੇ ਕਿ ਤੁਹਾਡੀ ਮਦਦ ਕਰ ਦਈਏ, ਕੋਈ ਸਰਕਾਰੀ ਕਮਰੇ ਵੀ ਆਉਂਦੇ, ਕਦੀ ਉਹਨਾਂ ਆ ਕੇ ਬਾਤ ਨਹੀਂ ਪੁੱਛੀ?
ਸਰ, ਆਉਂਦੇ ਆ, ਜਦੋਂ ਇਲੈਕਸ਼ਨ ਹੁੰਦੇ ਆ, ਵੋਟਾਂ ਲੈਣ ਆਉਂਦੇ ਆ, ਉਸ ਟਾਈਮ 'ਤੇ ਕਹਿ ਦਿੰਦੇ ਆ ਅਸੀਂ ਤੁਹਾਡਾ ਘਰ ਵੀ ਬਣਾ ਦਾਂਗੇ, ਇਹ ਵੀ ਕਰ ਦਾਂਗੇ, ਮਤਲਬ ਬਹੁਤ ਕੁਛ ਬੋਲਦੇ ਆ, ਪਰ ਕਰਦੇ ਬਾਅਦ ਵਿੱਚ ਕੁਛ ਵੀ ਨਹੀਂ ਆ।
ਤਾਂ ਮਾਤਾ ਜੀ, ਕੀ ਹਾਲਾਤ ਇਸ ਪਰਿਵਾਰ ਦੇ, ਕੀ ਹਾਲਾਤ ਨੇ?
ਵੀਰੇ, ਹਾਲਾਤ ਤੇ ਮਾੜੇ ਹੀ ਆ। ਵੇਖੋ ਤੁਸੀਂ ਹੁਣ ਵੇਖ ਲਓ, ਪਾਣੀ ਅੰਦਰ ਆਉਂਦਾ, ਬਾਟਿਆਂ ਨਾਲ ਪਾਣੀ ਕੱਢੀਦਾ। ਕਦੀ ਕੁਛ ਕਰੀਦਾ, ਰਾਤ ਪਰੇਸ਼ਾਨੀਆਂ। ਰਾਤ ਜਿੰਨਾ ਚਿਰ ਮੀਂਹ ਆਉਂਦਾ ਓਨਾ ਚਿਰ ਬੈਠੇ ਰਹੀਦਾ, ਜਦੋਂ ਹਟ ਜੂਗਾ ਤੇ ਲੰਮੇ ਪੈ ਜਾਂਗੇ ਪਾਣੀ ਦੇ ਵਿੱਚ ਹੀ। ਮੰਜੇ ਡਾਏ ਹੁੰਦੇ, ਫਿਰ ਕਿੱਥੇ ਜਾਣਾ? ਹਾਂਜੀ, ਹੋਰ ਕੁਛ ਨਹੀਂ ਕਰ ਸਕਦੇ, ਰੱਬ ਦੇ ਗਾੜੀ ਚਲੋ ਜਾਂਦੇ ਆ, ਮਿਹਨਤ ਮਜ਼ਦੂਰੀ ਜਿੰਨੀ ਕੁ ਮਿਲਦੀ ਆ ਉਨੀ ਕੁ ਕਰ ਆਉਂਦੇ ਆ, ਉਨੀ ਕੁ ਲਿਆ ਕੇ ਬੱਚਿਆਂ ਨੂੰ ਦੇ ਦਿੰਦੇ, ਪੜ੍ਹਾਇਆ ਲਿਖਾਇਆ ਤੇ ਉਹ ਵੀ ਬੱਚੇ ਵੀ ਇਤਨਾ ਹੀ ਤੁਰੇ ਫਿਰਨ ਡਏ, ਕੀ ਕਰੀਏ। ਉਹ ਜ਼ੋਰ ਤੇ ਹੁਣ ਸਰਕਾਰਾਂ ਦਾ ਹੀ ਆ, ਸਾਡਾ ਤੇ ਕੋਈ ਹੈ ਨਹੀਂ ਹੈ। ਹਾਂਜੀ।
ਤਾਂ ਬੇਟਾ, ਕੀ ਨਾਮ ਆ ਤੇਰਾ ਤੇ ਕੀ ਕੰਮ ਕਰਦੇ ਹੋ?
ਮੇਰਾ ਨਾਮ ਸ਼ਰਨਜੀਤ ਸਿੰਘ ਤੇ ਦਿਹਾੜੀ ਦਾ ਪਕੜਦਾ ਜੀ।
ਕੀ ਹਾਲਾਤ ਨੇ ਘਰ ਦੇ ਫਿਰ?
ਹਾਲਾਤ ਤੇ ਬਹੁਤ ਮਾੜੇ ਜੀ।
ਫਿਰ ਮਨ ਨੂੰ ਦੁੱਖ ਆਉਂਦਾ ਹੈ ਘਰ ਦੇ ਹਾਲਾਤ ਵੇਖ ਕੇ?
ਹਾਂਜੀ, ਉਹ ਤੇ ਹੁੰਦਾ ਜੀ।
ਕਿਵੇਂ ਦੀ ਮਦਦ ਸਹਾਇਤਾ ਚਾਹੀਦੀ ਆ?
ਮਦਦ ਇਹੋ ਹੀ ਹੈ ਜੀ, ਘਰ ਪੈ ਜੇ ਚੋਂ ਛੱਤ।
ਲੈਟਰਨ ਬਾਥਰੂਮ ਬਣ ਜੇ ਕੋਈ।
ਹਾਂਜੀ।
ਕੋਈ ਮੋਬਾਈਲ ਨੰਬਰ ਹੈਗਾ ਕੋਈ, ਗੂਗਲ ਪੇ, ਫੋਨ ਪੇ ਚੱਲਦਾ ਕੋਈ?
ਹਾਂਜੀ, ਹੈਗਾ ਜੀ।
ਬੋਲ ਦਿਓ।
9781555957।
ਫੇਰ ਬੋਲ ਦਿਓ।
9781555957।
ਕੀ ਚੱਲਦਾ ਹੈ ਤੇ?
ਪੇ ਫੋਨ ਚੱਲਦਾ ਜੀ।
ਫੋਨ ਪੇ?
ਹਾਂਜੀ।
ਤਾਂ ਇਸ ਪਰਿਵਾਰ ਨੇ, ਵੀਰ ਨੇ ਨੰਬਰ ਬੋਲਿਆ ਏ ਤੇ ਫੋਨ ਪੇ ਇਸ ਨੰਬਰ ਤੇ ਚੱਲਦਾ ਏ, ਤੇ ਅਸੀਂ NRI ਵੀਰਾਂ ਨੂੰ ਅਪੀਲ ਕਰਾਂਗੇ ਕਿ ਜੇ ਸਰਕਾਰਾਂ ਨਹੀਂ ਸਾਥ ਦੇ ਸਕਦੀਆਂ ਤੇ ਤੁਸੀਂ ਤਾਂ ਇਸ ਪਰਿਵਾਰ ਦੀ ਬਾਂਹ ਫੜ ਸਕਦੇ ਹੋ। ਭੈਣੇ, ਅਖੀਰ ਦੇ ਵਿੱਚ ਕੀ NRI ਵੀਰਾਂ ਨੂੰ ਅਪੀਲ ਕਰਨੀ ਚਾਹੁੰਦੇ ਕਿ ਸਾਡਾ ਘਰ ਬਣਾ ਦਿਓ, ਕੋਈ ਲੈਟਰਨ ਬਾਥਰੂਮ, ਕੋਈ ਪਾਣੀ ਦਾ ਇੰਤਜ਼ਾਮ ਹੋ ਜੇ?
ਸਰ, ਮੈਂ ਤੇ NRI ਵੀਰਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਸਾਨੂੰ ਪਾਣੀ ਦੀ ਵੀ ਬਹੁਤ ਤੰਗੀ ਆ, ਪਾਣੀ ਵੀ ਸਾਨੂੰ ਦਿੱਤਾ ਜਾਵੇ, ਲੈਟਰਿਨ ਬਾਥਰੂਮ ਦੀ ਤਾਂ ਬਹੁਤ ਜ਼ਿਆਦੀ ਆ, ਸਾਡਾ ਘਰ ਵੀ ਬਣਾ ਦਿੱਤਾ ਜਾਵੇ।
ਧੰਨਵਾਦ। ਤਾਂ ਪਿੰਡ ਆ ਦੇਵੀ ਦਾਸਪੁਰਾ, ਜੰਡਿਆਲੇ ਦੇ ਨਜ਼ਦੀਕ ਆ। ਨੰਬਰ ਵੀ ਵੀਰ ਨੇ ਬੋਲ ਦਿੱਤਾ ਹੈ, ਬੈਂਕ ਦਾ ਖਾਤਾ ਨੰਬਰ ਵੀ ਸਕਰੀਨ ਤੇ ਵੇਖ ਰਹੇ ਹੋ, ਤਸਵੀਰਾਂ 'ਚ ਵੇਖ ਰਹੇ ਹੋ ਘਰ ਦੇ ਹਾਲਾਤ। ਨਾ ਹੀ ਤਾਂ ਕੋਈ ਲੈਟਰਿਨ ਬਾਥਰੂਮ ਆ ਤੇ ਨਾ ਹੀ ਕੋਈ ਪਾਣੀ ਦਾ ਇੰਤਜ਼ਾਮ ਆ, ਤੇ ਇੱਕ ਕਮਰੇ ਦੀ ਛੱਤ ਤਾਂ ਪਤਾ ਨਹੀਂ ਕਿਹੜੇ ਵੇਲੇ ਜਿਹੜੀ ਉੱਪਰ ਡਿੱਗ ਪੈਣੀ ਆ। ਤਾਂ 2 ਫੁੱਟ ਜਿਹੜਾ ਕੰਧ ਕੀਤੀ ਅੱਗੇ ਪਾਣੀ ਜਿਹੜਾ ਅੰਦਰ ਨਾ ਆਵੇ, ਤੇ ਤੁਹਾਡੀ ਸਹਾਇਤਾ ਦੀ ਲੋੜ। ਜੇਕਰ ਮਦਦ ਨਹੀਂ ਨਾ ਕਰ ਸਕਦੇ ਤੇ ਅੰਗੂਠੇ ਦੇ ਨਾਲ ਸ਼ੇਅਰ ਇੰਨਾ ਕੁ ਕਰ ਦਿਓ ਕਿ ਇਹ ਵੀਡੀਓ ਕਿਸੇ ਦਾਨੀ ਵੀਰ ਕੋਲ ਪਹੁੰਚ ਜੇ ਤੇ ਇਸ ਪਰਿਵਾਰ ਦੀ ਉਹ ਬਾਂਹ ਫੜੇ, ਤਾਂ ਇਸ ਪਰਿਵਾਰ ਦੇ ਵੀ ਹਾਲਾਤ ਬਦਲ ਸਕਣ। ਦੇਖਦੇ ਰਹੋ ਪੰਜਾਬ ਨਿਊਜ਼, ਮੈਂ ਹਾਂ ਜਸਪ੍ਰੀਤ ਸਿੰਘ ਛੀਨਾ, ਤਰਨਤਾਰਨ।